ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਪਿੰਡ ਸਾਹਿਬ ਚੰਦ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਵੇਂ ਤੁਹਾਡੇ ਲਈ ਆਪਣੇ ਚੈਨਲ ਦੇ ਉੱਪਰ ਵਧੀਆ ਵੀਡੀਓ ਲੈ ਕੇ ਆਉਣੇ ਆ, ਅੱਜ ਵੀ ਇੱਕ ਉਹੋ ਜਿਹੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਨੂੰ ਜਿਹੜੇ ਕੁਬੋਟਾ ਟਰੈਕਟਰ ਹੈ ਜੀ, ਉਹਦੇ ਬਾਰੇ ਜਾਣਕਾਰੀ ਦੇਵਾਂਗੇ, ਕੁਬੋਟਾ ਬਾਰੇ ਕਿ ਇਹ 'ਚ ਕੀ ਖਾਸੀਅਤ ਆ। ਇਹ ਪਿੰਡ ਸਾਹਿਬ ਚੰਦ ਭੁੱਲਰ ਸਾਹਿਬ ਕੋਲੇ ਟਰੈਕਟਰ ਹੈ ਜੀ। ਬਾਈ ਨੂੰ ਪੁੱਛਦੇ ਆ ਕਿ ਬਾਕੀ ਟਰੈਕਟਰ ਹੁਣ ਜਦੋਂ ਆਪਾਂ ਲੈਣ ਜਾਂਦੇ ਹਾਂ, ਇੰਨੇ ਇੰਨੇ ਆਪਾਂ ਪੈਸੇ ਪੱਟਦੇ ਆ ਨਾ ਜੀ, ਠੀਕ ਹੈ, ਤੇ ਇਹਨਾਂ ਦੇ ਬਾਈਆਂ ਦਾ ਫਿਰ ਇਹ ਪਲਾਨ ਇਹ ਕੀ ਬਣਿਆ ਕਿ ਅਸੀਂ ਕੁਬੋਟਾ ਹੀ ਟਰੈਕਟਰ ਲੈਣਾ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਠੀਕ ਠਾਕ, ਵਧੀਆ ਜਮਾਂ।
ਬਾਈ ਜੀ, ਸਾਨੂੰ ਇਹ ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਵੇਂ ਹੁਣ ਲੋਕ ਸਵਰਾਜ ਲੈਂਦੇ ਆ, ਅਰਜਨ ਲੈਂਦੇ ਆ ਜਾਂ ਹੋਰ ਕੋਈ ਟਰੈਕਟਰ ਲੈਂਦੇ ਆ, ਜਦੋਂ ਆਪਾਂ 7-8 ਲੱਖ ਰੁਪਈਆ ਲਾਉਣਾ ਜੀ, ਠੀਕ ਹੈ ਜੀ, ਤੁਹਾਡੇ ਦਿਮਾਗ ਦੇ ਵਿੱਚ ਇਹ ਕੀ ਪਲਾਨ ਆਇਆ ਕਿ ਜੀ ਆਪਾਂ ਇਹ ਜਿਹੜਾ ਅਲੱਗ ਤੋਂ ਹੀ ਟਰੈਕਟਰ ਲੋਕਾਂ ਨਾਲੋਂ ਜਿਹੜਾ ਕੁਬੋਟਾ ਹੀ ਲਈਏ ਜੀ?
ਹੂੰ ਹੂੰ। ਦੇਖੋ ਜੀ, ਇੱਕ ਤਾਂ ਹਨਾ ਨਵੀਂ ਚੀਜ਼ ਜਿਹੜੀ ਜਦੋਂ ਬਾਜ਼ਾਰ 'ਚ ਆਉਂਦੀ ਹੈ, ਵੱਡਾ ਦਿਲ ਕਰਕੇ ਲੈਣੀ ਪੈਂਦੀ ਹੈ।
ਹਾਂਜੀ, ਠੀਕ ਹੈ ਜੀ।
ਪਹਿਲਾਂ ਅਸੀਂ ਇਨਕੁਆਇਰੀ ਕੀਤੀ ਇਹਦੀ।
ਠੀਕ ਹੈ ਜੀ।
ਇਹ ਟਰੈਕਟਰ ਆਪਣਾ ਭਲਾਈਆਂ ਨੇ ਦੀ ਨਾ ਵੇਚਦੀ, ਇੱਕ ਬੰਦਾ ਲੈ ਕੇ ਟੱਪਦਾ ਹੁੰਦਾ ਸੀ ਸੋਰੇ ਵਾਲਾ ਟਰੈਕਟਰ, ਟਰਾਲਾ ਪੂਰਾ ਡਬਲ ਹੁੰਦਾ ਸੀ ਉਹਦੇ ਮਗਰ, ਆਹੀ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਉਹ ਲੰਘਦਾ ਸੀ, ਅਸੀਂ ਵੇਖਣਾ ਵੀ ਯਾਰ ਇਹ ਨਵਾਂ ਟਰੈਕਟਰ ਕੋਈ ਆਇਆ ਹਨਾ।
ਠੀਕ ਹੈ ਜੀ।
ਤੇ ਜਦੋਂ ਅਸੀਂ ਉਹਨੂੰ ਇੱਕ ਦਿਨ ਰੋਕ ਹੀ ਲਿਆ ਸੀ ਬਈ ਯਾਰ ਦੱਸ ਵੀ ਇਹ ਕਿਹੜੀ ਕੰਪਨੀ ਹੈ ਹਨਾ, ਵੀ ਕੀ ਖਾਸੀਅਤ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਆਪ ਵੀ ਚਲਾ ਕੇ ਵੇਖਿਆ ਯਾਰ, ਪੂਰਾ ਡੱਟਿਆ ਟਰਾਲਾ ਐ, ਨਿਆਰੇ ਨਾਲ ਉੱਠ ਖੜਿਆ ਜਮਾਂ, ਕੋਈ ਚੱਕਰ ਵਾਲੀ ਗੱਲ ਨਹੀਂ ਖਿਚਾਈ ਵਾਸਤੇ।
ਠੀਕ ਹੈ ਜੀ। ਹੂੰ ਹੂੰ
ਸਾਨੂੰ ਚੰਗਾ ਲੱਗਿਆ ਸੀ, ਆਖਿਆ ਫਿਰ ਵੀ ਯਾਰ ਹੋਰ ਲਈਏ ਜਾਣਕਾਰੀ। ਫਿਰ ਅਸੀਂ ਹਰਿਆਣੇ 'ਚ ਕਾਫੀ ਪਹਿਲਾਂ ਆਏ ਸੀ, ਆਪਣੇ ਨਾਲੋਂ ਪਹਿਲਾਂ ਆਏ ਸੀ।
ਹੂੰ ਹੂੰ ਹੂੰ। ਨਹੀਂ ਬਾਈ ਜੀ, ਇਹ ਐ ਨਾ ਕਿ ਕੱਲਾ ਮੂਹਰੋਂ ਉੱਠਣ ਦੇ ਨਾਲ ਜਾਂ ਇਹੋ ਜਿਹੀ ਚੀਜ਼ ਨਾਲ ਨਾ ਆਪਾਂ ਕੋਈ ਪਲਾਨ ਬਣਦਾ।
ਹੂੰ। ਹਾਂ ਹਾਂ
ਜਿਵੇਂ ਆਪਾਂ ਦੇਖਦੇ ਹਾਂ ਕਿ ਚਾਈਨਾ ਜਾਂ ਜਾਪਾਨ ਦੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਪਤਾ ਹੁੰਦਾ ਕਿ ਥੋੜਾ ਜਿਹਾ ਨਾ ਸਿਸਟਮ ਉਹੋ ਜਿਹਾ ਹੁੰਦਾ, ਫਿਰ ਜਿਵੇਂ ਆਪਾਂ ਨੂੰ ਇਹਦੀ ਪਾਵਰ ਬਾਰੇ ਵੀ ਪਤਾ ਹੋਣਾ ਚਾਹੀਦਾ ਜਾਂ ਇਹਦੇ ਰੇਟਾਂ ਬਾਰੇ ਵੀ।
ਹਾਂ। ਹੂੰ।
ਫਿਰ ਤੁਸੀਂ ਅੱਗੇ ਕੀ?
ਹਾਂ, ਚਲਾ ਕੇ ਦੱਸੀ ਦਿੰਦਾ ਤੈਨੂੰ ਮੈਂ। ਹਰਿਆਣੇ ਗਏ ਸੀ ਫਿਰ, ਹਰਿਆਣੇ 'ਚ ਪਹਿਲਾਂ ਆਉਂਦੀ ਆਪਣੇ ਨਾਲ ਚੀਜ਼, ਉਹ ਤਾਂ ਥੋੜੇ ਫਾਰਮ ਵੱਡੇ ਆ ਨਾ ਆਪਣੇ ਨਾਲੋਂ ਵੀ ਵਿੱਚ ਵਿੱਚ।
ਹਾਂਜੀ, ਠੀਕ ਹੈ ਜੀ। ਹੂੰ ਹੂੰ ਹੂੰ।
ਤੇ ਉਹਨਾਂ ਕੋਲੇ ਪਹਿਲਾਂ ਆਏ ਸੀ ਉੱਥੇ ਟਰੈਕਟਰ, ਉਹਨਾਂ ਕੋਲ ਜਾਣਕਾਰੀ ਫੁੱਲ ਲਈ A to Z ਸਾਰੀ, ਜਿੰਨੀ ਵੀ ਸਾਡੇ ਦਿਲ ਦੇ ਵਿੱਚ ਸੀ ਵੀ ਆਪਾਂ ਨਵਾਂ ਇੰਨਾ ਪੈਸਾ ਲਾਉਣਾ, ਕਿਤੇ ਖਰਾਬ ਹੋ ਜਾਏ ਕੱਲ੍ਹ ਨੂੰ, ਮੁੜ ਕੇ ਲੋਕ ਝੇਡਾ ਕਰਨਗੇ, ਪੈਸਾ ਤਾਂ ਖਰਾਬ ਹੋਣਾ ਹੀ ਆ।
ਠੀਕ ਹੈ ਜੀ।
ਫਿਰ ਅਸੀਂ 3-4 ਸਾਲ ਇਹਦੀ ਉਹ ਲਈ, ਜਾਣਕਾਰੀ ਲਈ, ਰੱਖ ਲਾ 3-4 ਸਾਲ।
ਜਾਣਕਾਰੀ। ਠੀਕ ਹੈ।
ਉਹ ਬੰਦਾ 2-3 ਸਾਲ ਮੰਨ ਲਾ ਲੰਘਦਾ ਰਿਹਾ, ਉਹਨੇ ਇੱਕ ਵਾਰੀ ਵੀ ਐ ਨਹੀਂ ਆਖਿਆ ਵੀ ਆਹ ਇਹ ਚ ਨੁਕਸ ਹੈਗਾ ਮੰਨ ਲਾ। ਲਾ।
ਅੱਛਾ, ਇਹ ਤੁਸੀਂ ਫਿਰ ਵਾਹੀ ਵਾਸਤੇ ਲਿਆ ਸੀਗਾ ਕਿ ਜੀ ਆਪਣੇ ਹੋਰ ਕੋਈ?
ਹਾਂ ਹਾਂ, ਵਾਹੀ ਵਾਸਤੇ ਆਪਣੇ ਕੋਲੇ ਮਸ਼ੀਨ ਆ ਤੂੜੀ ਵਾਲੀ, ਉਹ ਤੇ ਆਪਾਂ ਲਾਉਣੇ ਆ ਇਹ।
ਅੱਛਾ, ਇਹਨੂੰ ਤੂੜੀ ਵਾਲੀ ਮਸ਼ੀਨ ਤੇ ਲਾਉਣੇ ਆ।
ਹਾਂ,
ਠੀਕ ਹੈ। ਤੇ ਇਹ ਜਾਪਾਨ ਦਾ ਜੀ, ਮੇਡ ਇਨ ਜਾਪਾਨ ਹੈ?
ਇਹ ਜਾਪਾਨ ਆ, ਜਿਵੇਂ ਫੋਰਚੂਨਰ ਹੈ ਟੋਇਟਾ ਵਾਲਿਆਂ ਦੀ, ਟੋਇਟਾ ਮੰਨ ਲਾ ਇਹਦੇ ਚਾਚੇ ਦਾ ਮੁੰਡਾ ਜਿਹੜਾ ਕੁਬੋਟਾ ਵਾਲੇ ਆ, ਉਹ ਇਹ ਸਗੇ ਹੁੰਦੇ ਆ, ਉਹ ਚੀਜ਼ ਹੀ ਇਹ।
ਠੀਕ ਹੈ ਜੀ। ਹਾਂ ਹਾਂ ਹਾਂ। ਠੀਕ ਹੈ ਜੀ। ਸਕੇ।
ਇਹ ਕੁਬੋਟਾ ਇਹ ਟਰੈਕਟਰ ਬਣਾਉਣ ਲੱਗ ਗਏ, ਉਹ ਮੰਨ ਲਾ ਗੱਡੀਆਂ ਬਣਾਉਣ ਲੱਗ ਗਏ।
ਠੀਕ ਹੈ। ਦੋ ਗੱਡੀਆਂ ਆਉਣ ਲੱਗ ਗਈਆਂ ਟੋਇਟਾ ਵਾਲਿਆਂ ਦੀਆਂ।
ਹਾਂ,
ਨਹੀਂ ਤੇ ਇਹ ਫਿਰ ਇਹਨਾਂ ਦੀ ਜਿਹੜੀ ਏਜੰਸੀ ਹੈ, ਇਹ ਆਪਣੇ ਨੇੜੇ ਹਰੇਕ ਜ਼ਿਲ੍ਹੇ 'ਚ ਹੁੰਦੀ ਹੈ ਜੀ?
ਇਹ ਹੁਣ ਤਾਂ ਹਰੇਕ ਜ਼ਿਲ੍ਹੇ 'ਚ ਆ ਗਈ, ਹੁਣ ਇਹਦੀ ਫਿਰ ਮਸ਼ਹੂਰੀ ਕਾਫੀ ਹੋ ਗਈ, ਲੋਕ ਲੈਣ ਲੱਗ ਗਏ ਨਾ, ਹੁਣ ਲੋਕਾਂ ਦਾ ਡਰ ਫੁੱਟ ਗਿਆ।
ਠੀਕ ਹੈ।
ਅੱਗੇ ਹੁੰਦੀਆਂ ਦੋ ਕੁ ਏਜੰਸੀਆਂ ਸਾਰੇ ਪੰਜਾਬ ਦੇ ਵਿੱਚ, ਸਭ ਤੋਂ ਪਹਿਲਾਂ ਪਟਿਆਲੇ ਸੀਗੀ ਜਦੋਂ ਅਸੀਂ ਵੇਖ ਕੇ ਆਏ ਆ।
ਹੂੰ ਹੂੰ ਹੂੰ। ਠੀਕ ਹੈ। ਅੱਛਾ, ਤੁਸੀਂ ਕਿੱਥੋਂ ਲੈ ਕੇ ਆਂਦਾ ਸੀ ਇਹ?
ਆ ਮੁੜ ਕੇ ਅਬੋਹਰ ਆ ਗਈ ਸੀ ਇਹ, ਅਬੋਹਰ ਤੋਂ ਹੁਣ ਇਹ ਆਪਣੇ ਮਲੋਟ ਵੀ ਆ ਗਈ ਹੈ, ਮੁਕਤਸਰ ਇੱਕੋ ਬੰਦੇ ਕੋਲ ਹੀ ਆ ਮਲੋਟ ਤੇ ਮੁਕਤਸਰ, ਹੁਣ ਕਾਫੀ ਵਿਕਦੇ ਆ ਟਰੈਕਟਰ ਇਹ।
ਅੱਛਾ, ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹੁਣ ਇਹ ਚ ਕਮੀਆਂ ਸੀਗੀਆਂ ਜਿਹੜੀਆਂ ਦੋ ਤਿੰਨ, ਉਦੋਂ ਜਦੋਂ ਅਸੀਂ ਲਿਆ ਉਦੋਂ ਮਤਲਬ ਸੀਗੀਆਂ, ਪਰ ਅਸੀਂ ਲੈ ਲਿਆ ਵੀ ਚੱਲ ਲੈ ਗਏ, ਸਾਨੂੰ ਠੀਕ ਲੱਗਿਆ।
ਹੂੰ ਹੂੰ ਹੂੰ। ਠੀਕ ਹੈ।
ਪਰ ਇਹਨੇ ਕਮੀਆਂ ਸੀਗੀਆਂ ਦੋ ਤਿੰਨ ਮੰਨ ਲਾ, ਉਹ ਇਹਨਾਂ ਨੇ ਹੁਣ ਵਾਲੇ ਨਵੇਂ ਟਰੈਕਟਰਾਂ 'ਚ ਕੱਢਤੀਆਂ।
ਹੂੰ ਹੂੰ ਹੂੰ। ਠੀਕ ਹੈ। ਕੀ ਕੀ ਕਮੀ ਸੀ ਇਹਦੇ ਵਿੱਚ ਜੀ?
ਮੰਨ ਲਾ ਇੱਕ ਤਾਂ ਮੰਨ ਲਾ ਇਹ 3 ਸਪੀਡ ਨਹੀਂ ਸੀਗਾ, ਜ਼ਿਆਦਾਤਰ ਅੱਜ ਕੱਲ੍ਹ ਲੋਕ ਮੰਨ ਲਾ ਹਨਾ 3 ਸਪੀਡ ਟਰੈਕਟਰ ਲੈਂਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਰੱਖ ਲਾ ਹੋਰ ਵੀ ਚੀਜ਼ਾਂ ਹੈਗੀਆਂ, ਜਿਵੇਂ PTO ਵਾਲਾ ਸਿਸਟਮ ਹੋ ਗਿਆ ਹਨਾ, ਤੇ 4x4 ਹੁਣ ਪੂਰਾ ਵਧੀਆ ਇਹਨਾਂ ਦਾ ਕਾਮਯਾਬ ਆ ਪੂਰਾ।
ਠੀਕ ਹੈ।
ਗਾਰੇ 'ਚ ਸਪੈਸ਼ਲ ਇਹ ਚੱਲਦਾ। ਕੋਈ ਮੰਨ ਲਾ ਹੁਣ ਆਹ ਵਾਇਰਿੰਗ ਹੈ ਇਹਦੇ ਮੰਨ ਲਾ ਗਲੀਸ ਨਹੀਂ ਹੁੰਦੇ ਇਹ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਆ ਵਾਇਰਿੰਗ ਨਾ ਜਿਹੜੇ ਇਹਦੇ ਚੱਕਾਂ ਵਾਲੇ, ਇੱਕ ਵਾਰੀ ਵੀ ਗਲੀਸ ਨਹੀਂ ਕੀਤੀ ਅਸੀਂ।
ਠੀਕ ਹੈ ਜੀ।
ਸਾਨੂੰ ਕੰਪਨੀ ਵਾਲਿਆਂ ਨੇ ਤੁਸੀਂ ਗਲੀਸ ਨਾ ਕਰੋ, ਲੈ ਕੇ ਡਿੱਗ ਪਏ ਸਾਨੂੰ ਦੇ ਦਿਓ।
ਠੀਕ, ਠੀਕ ਹੈ ਜੀ। ਨਹੀਂ ਤੇ ਇਹਦਾ,
ਤੇ ਕੱਲੇ ਅਸੀਂ ਆਹ ਸਪੈਂਡਲ ਕੀਤੇ ਇਹਦੇ, ਜਿਹੜਾ ਆਪਣੇ ਨੇ ਸਪੈਂਡਲ ਕੱਲੇ ਕਰਦੇ ਆ ਅਸੀਂ ਗਲੀਸ, ਤੇ ਪੁਆਇੰਟ ਹੀ ਨਹੀਂ ਦਿੱਤਾ ਉਹਨਾਂ ਨੇ ਗਲੀਸ ਵਾਲਾ।
ਠੀਕ ਹੈ ਜੀ, ਠੀਕ ਹੈ।
ਇੱਕ ਇਹ ਆਵਾਜ਼ ਬਹੁਤ ਘੱਟ ਕਰਦਾ ਟਰੈਕਟਰ, ਮੰਨ ਲਾ ਸਾਰੇ ਟਰੈਕਟਰਾਂ ਦਾ ਆਵਾਜ਼ ਘੱਟ ਕਰਦਾ।
ਠੀਕ ਹੈ।
ਹੁਣ 52 10 ਕੱਢਿਆ ਜਿਹੜੇ ਜੌਨ ਡੀਅਰ ਨੇ, ਮੰਨ ਲਾ ਵੀ ਉਹ ਉਹਨਾਂ ਨੇ ਵਧੀਆ ਕੱਢਿਆ, ਇਹਦੇ ਬਰਾਬਰ ਮੰਨ ਲਾ ਆਵਾਜ਼ ਉਹਦੀ ਵੀ ਇੰਨੀ ਕੀ ਹੈ।
ਹਾਂਜੀ। ਇਹ 5501 ਹੈ ਜੀ।
ਇਹ 5501 ਹੈ, ਇਹ 2 ਸਪੀਡ ਆ, ਲੋ ਤੇ ਹਾਈ ਆ, 55 HP category ਦਾ ਇਹ।
ਠੀਕ ਹੈ ਜੀ। ਇਹਦੇ ਵਿੱਚ ਰੰਗ ਇਹੀ ਆਉਂਦਾ ਜੀ, ਔਰੰਜ ਕਲਰ?
ਰੰਗ ਇਹੀ ਸਪੈਸ਼ਲ ਇਹਨਾਂ ਦਾ ਰੰਗ ਇਹੀ ਆ ਵੱਖਰਾ, ਇਹ ਸੰਤਰੀ ਰੰਗ ਹੀ ਆ।
ਅੱਛਾ, ਸੰਤਰੀ ਰੰਗ ਹੀ ਆਉਂਦਾ ਜੀ। ਠੀਕ ਹੈ। ਤੇ ਇਹ ਤੁਹਾਨੂੰ ਜਦੋਂ ਤੁਸੀਂ ਲਿਆ ਸੀ ਉਦੋਂ ਕਿੰਨੇ ਦਾ ਪੈ ਗਿਆ ਸੀਗਾ ਜੀ?
ਉਹ ਸਾਨੂੰ 8 ਚ ਪਿਆ ਸੀਗਾ ਇਹ।
ਪੂਰੇ 8 ਲੱਖ ਦਾ।
ਹਾਂ, 18 ਮਾਡਲ ਐਂਡ ਚ ਲਿਆਂਦਾ ਸੀਗਾ ਅਸੀਂ ਇਹ।
ਅੱਛਾ, ਮਤਲਬ ਔਨ ਰੋਡ ਸਣੇ ਕਾਪੀ ਕੱਪਾ ਸਾਰਾ ਜੀ। ਠੀਕ ਹੈ।
ਹਾਂ, ਹੁਣ ਇਹ ਕਾਫੀ ਮਹਿੰਗਾ ਹੋ ਗਿਆ, ਮੰਨ ਲਾ ਹੁਣ ਵੀ 1.5-2 ਲੱਖ ਪ੍ਰਾਈਸ ਵੱਧ ਗਿਆ, 10 ਲੱਖ ਦੇ ਕਰੀਬ ਜਾ ਵੜਿਆ ਹੁਣ।
ਤੇ ਹੁਣ ਕਿੰਨੇ ਦਾ ਪੈਂਦਾ ਜੀ ਇਹ?
ਇਕੱਲਾ ਸਿੰਘ ਦੂਜਾ ਮੰਨ ਲਾ ਆਮ ਲੈਣਾ ਜਿਹੜਾ 4x4 ਆ, ਉਹਦਾ 11.5 ਲੱਖ ਤੋਂ ਉੱਤੇ ਆ।
ਠੀਕ ਹੈ। ਅੱਛਾ, 4x4 11.5 ਦਾ, ਹੁਣ ਇਹਦਾ ਰੇਟ ਵੱਧ ਗਿਆ।
ਹਾਂ, ਇਹਦਾ ਰੇਟ ਵੱਧ ਗਿਆ। ਹਾਂ,
ਅੱਛਾ, ਮਤਲਬ ਜੇ ਫਿਰ ਇਹਦੇ ਵਿੱਚ ਕੋਈ ਖਾਸੀਅਤ ਹੋਊ ਫੇਰ ਹੀ ਲੋਕਾਂ ਨੇ ਵੱਧ ਲੈਣਾ ਸ਼ੁਰੂ ਕੀਤਾ ਤੇ ਰੇਟ ਵਧਿਆ ਹਨਾ।
ਤਾਂ ਹੀ ਲਿਆ ਨਾ। ਹੁਣ ਰੱਖ ਲਾ ਤੂੰ ਵੀ ਅਸੀਂ ਜਦੋਂ ਲਿਆ ਇਹਨੂੰ 36-30 ਤੇ ਅਸੀਂ ਮਸ਼ੀਨ ਲਾਉਂਦੇ ਸੀਗੇ, ਉਹ ਰਾਤ ਨੂੰ ਮੰਨ ਲਾ ਟੀ ਟੀ ਹੋਈ ਜਾਂਦੀ ਸੀ ਇੰਨੀ ਆਵਾਜ਼, ਤੁਹਾਨੂੰ ਪਤਾ ਹੀ ਸਾਰੇ ਜਿਹੜੇ ਕਿਸਾਨ ਵੀਰ ਵੇਂਦੇ ਹੋਣੇ ਆ ਵੀ ਵਧੀਆ ਬਾਹਲੀ ਆਵਾਜ਼ ਕਰਦਾ ਸੀ ਉਹ ਟਰੈਕਟਰ।
ਠੀਕ ਹੈ ਜੀ। ਠੀਕ ਹੈ। ਹੂੰ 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 ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ 855 ਹੋਰ ਵੀ ਆਪਣੇ ਟਰੈਕਟਰ ਜਿਹੜੇ, ਐ ਨਹੀਂ ਮਾੜਾ ਕੋਈ ਵੀ ਨਹੀਂ ਹੁੰਦਾ ਟਰੈਕਟਰ, ਕਮੀ ਪੇਸ਼ੀ ਹੁੰਦੀ ਮਾੜੀ ਮੋਟੀ ਕੋਈ ਕਿਸੇ ਚ ਫਾਇਦਾ।
ਹੂੰ ਹੂੰ। ਠੀਕ ਹੈ ਜੀ। ਬਾਕੀ ਆਪਦੀ ਚੁਆਇਸ ਹੁੰਦੀ ਹੈ ਕਿ ਨਹੀਂ ਅਲੱਗ-ਅਲੱਗ ਬੰਦੇ ਦੀ ਇਹ ਚੀਜ਼।
ਹਾਂ, ਟਰੈਕਟਰ ਤਾਂ ਕੋਈ ਵੀ ਨਹੀਂ ਮਾੜਾ ਜਿਹੜਾ ਯਾਰ ਲੋਕਾਂ ਢਿੱਡ ਭਰਦਾ ਹਨਾ, ਵਾਹਣ ਦੇ ਵਿੱਚ ਦਾਣੇ ਹੁੰਦੇ ਆ, ਲੋਕ ਰੁਜ਼ਗਾਰ ਪੈਂਦੇ ਆ।
ਠੀਕ ਹੈ ਜੀ। ਇਹ ਕਿੰਨੇ ਸਿਲੰਡਰ ਵਗੈਰਾ ਹੁੰਦਾ ਜੀ?
ਇਹ 4 ਸਿਲੰਡਰ ਆ ਬਾਈ ਜੀ। ਇਹ ਤਕਨੀਕ ਇਹਦੀ ਇੰਜਨ ਦੀ ਸਭ ਤੋਂ ਵੱਖਰੀ ਤਕਨੀਕ ਹੈ ਇਹਦੀ।
4 ਸਿਲੰਡਰ। ਠੀਕ ਹੈ ਜੀ।
ਆਮ ਟਰੈਕਟਰਾਂ ਦੇ ਵਿੱਚ ਤੁਸੀਂ ਵੇਖ ਲਿਓ, ਇੱਕ ਪਿਸਟਨ ਦੇ ਵਿੱਚ ਸਿਰਫ 2 ਵਾਲ ਹੋਣਗੇ ਤੇ 3 ਸਿਲੰਡਰ ਹੀ ਹੁੰਦੇ ਜ਼ਿਆਦਾ ਟਰੈਕਟਰ ਆਪਣੇ ਪੰਜਾਬ ਦੇ ਵਿੱਚ।
ਹੂੰ ਹੂੰ। ਠੀਕ ਹੈ ਜੀ।
ਸਿਰਫ 6 ਹੋ ਗਏ ਨਾ ਵਾਲ ਉਹਦੇ 'ਚ, ਇਹਦੇ 'ਚ 4 ਵਾਲ ਆ ਇੱਕ ਸਿਲੰਡਰ ਦੇ ਵਿੱਚ, 2 ਹਵਾ ਅੰਦਰ ਲੈਣ ਵਾਲੇ ਵਿੱਚ ਪਿਸਟਨ ਦੇ, 2 ਮੰਨ ਲਾ ਹਵਾ ਬਾਹਰ ਕੱਢਣ ਵਾਲੇ।
ਹੂੰ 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 ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਬਾਹਰ ਕੱਢਣ ਵਾਲੇ।
ਉਹਦਾ ਫਾਇਦਾ ਕੀ ਹੈ?
ਹੂੰ ਹੂੰ।
ਜਿਹੜਾ ਮੰਨ ਲਾ ਵੀ ਤੇਲ ਮੰਨ ਲਾ ਬਸ ਵਿੱਚ ਪ੍ਰੈਸ਼ਰ ਪੈਂਦਾ ਉਹਦੇ ਪਿਸਟਨ ਦੇ, ਖੁੱਲੀ ਹਵਾ ਮਿਲਦੀ ਹੈ, 100 ਦੇ ਵਿੱਚੋਂ 90-95% ਜਿਹੜੀ ਉਹ ਤੇਲ ਮੱਚਦਾ, ਮੰਨ ਲਾ ਉਹਦੀ ਪਾਵਰ ਆਪਾਂ ਨੂੰ ਮਿਲਦੀ ਹੈ।
ਠੀਕ ਹੈ ਜੀ। ਹੂੰ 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 ਹੂੰ। ਮਿਲਦੀ ਹੈ ਜੀ।
ਜਿਹੜੇ ਆਪਣੇ ਦੂਜੇ ਟਰੈਕਟਰ ਹੁੰਦੇ ਆ, ਉਹਨਾਂ ਦੇ ਵਿੱਚ ਸਿਰਫ 2 ਪਿਸਟਨ ਹੁੰਦੇ, ਇੱਕ ਰਾਹੀਂ ਤਾਂ ਹਵਾ ਖਿੱਚਣੀ ਹੈ, ਇੱਕ ਰਾਹੀਂ ਮੰਨ ਲਾ ਉਹਨੇ ਧੂੰਆਂ ਕੱਢਣਾ, ਤੇ ਉਹਦੇ ਮੰਨ ਲਾ ਘੱਟ ਜਦੋਂ ਹਵਾ ਮਿਲਦੀ ਆ ਤੇ ਜਿਹੜੀ ਤੇਲ ਦੀ ਖਪਤ 80% ਹੀ ਰਹਿ ਜਾਂਦੀ ਆ, ਜਿਹਦੇ ਨਾਲ ਆਪਣਾ ਤੁਸੀਂ ਵੇਖ ਲਓ 10% ਤਾਂ ਉਧਰ ਉੱਡ ਗਿਆ।
ਹੂੰ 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 ਹੂੰ। ਹਵਾ ਬਾਹਰ ਕੱਢਣੀ ਤੂੰ ਮੇਰੇ। ਠੀਕ ਹੈ ਜੀ। ਹੂੰ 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 ਹੂੰ।
ਤੇ ਇੱਕ ਇਹਦਾ ਪ੍ਰੈਸ਼ਰ ਘੱਟ ਸਿੱਟਣਾ ਪੈਂਦਾ ਇਹਨੂੰ, ਮੰਨ ਲਾ ਇਹਦੇ ਕਾਰਨ ਵੀ ਜਦੋਂ ਵੱਧ ਮੱਚਦੀ ਜਦੋਂ ਅੱਗ ਤੇ ਤੇਲ ਵੀ ਘੱਟ ਸਿੱਟਣਾ ਪੈਂਦਾ, ਜਿਹਦੇ ਨਾਲ ਤੇਲ ਦੀ ਖਪਤ ਤਾਂ ਘਟਦੀ ਹੈ ਇਹਦੀ।
ਘੱਟ ਸੱਟਣਾ।
ਹੋਰ ਐ ਨਹੀਂਗਾ ਵੀ ਕੋਈ ਬਾਹਲੀ ਪਤਾ ਨਹੀਂ ਕੀ ਚੀਜ਼ ਫਿੱਟ ਕਰਤਾ, ਇਹ ਤਕਨੀਕ ਇਸ ਤਰ੍ਹਾਂ ਦੀ, ਤਾਂ ਹੀ ਤੇਲ ਘੱਟ ਖਾਂਦਾ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹ 4 ਸਿਲੰਡਰ ਆ, ਇਹਦੇ 16 ਵਾਲ ਆ, ਹੁਣ ਤੂੰ ਲਾ ਲਾ 16 ਵਾਲ, ਤੇ ਆਮ ਟਰੈਕਟਰ ਦੇ ਵਿੱਚ 6 ਹੁੰਦੇ ਆ।
ਹੂੰ ਹੂੰ ਹੂੰ। 16 ਵਾਲਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤੁਸੀਂ ਹਿਸਾਬ ਲਾ ਲਓ।
ਠੀਕ ਹੈ ਜੀ। ਤੇ ਇਹਦੀ ਬਾਈ ਜੀ ਜਿਵੇਂ ਹੁਣ ਮਤਲਬ ਆ ਸ਼ੋਅ ਵਗੈਰਾ ਸਾਰਾ ਸਿਸਟਮ ਇਹਦੇ ਨਾਲ ਹੀ ਆਇਆ ਜੀ ਇਸ?
ਇਹ ਜਮਾਂ ਸਹੀ ਸਰ, ਆਹ ਤੁਹਾਨੂੰ ਦਿਖਾਉਣੇ ਆ ਇੱਧਰ, ਇਹ ਸਾਰਾ ਮੰਨ ਲਾ ਐ ਹੋ ਜਾਂਦਾ ਹੋਵੇ।
ਠੀਕ ਹੈ ਜੀ।
ਤੜਕੇ ਮੰਨ ਲਾ ਹੁਣ ਤੂੜੀ ਵਾਲੀ ਤੇ ਲਾਉਣੇ ਆ, ਸਾਫ਼ ਕਰਨਾ ਸੁੱਕਾ ਫਿਲਟਰ ਬਾਈ ਜੀ।
ਠੀਕ ਹੈ ਜੀ। ਅੱਛਾ, ਸੁੱਕਾ ਫਿਲਟਰ ਆਉਂਦਾ ਇਹਦੇ ਵਿੱਚ ਜੀ।
ਇੱਥੇ ਹਵਾ ਮਾਰਨੀ ਇਹਦੇ ਚ, ਮਿੰਟ ਦੋਵਾਂ ਦੇ ਵਿੱਚ ਅਸੀਂ ਸਾਫ਼ ਕਰਕੇ ਤੇ ਐ ਕਰ ਦਿੰਨੇ ਆ।
ਠੀਕ ਹੈ।
ਇੱਕ ਇਹਦੇ ਮੰਨ ਲਾ ਜਾਲੀ ਜਿਹਦੀ ਖਾਸੀਅਤ ਬਾਹਲੀ ਤਗੜੀ ਆ।
ਠੀਕ ਹੈ ਜੀ।
ਆਮ ਟਰੈਕਟਰ ਤੁਸੀਂ ਦੇਖਣੇ ਤੂੜੀ ਵਾਲੀ ਤੇ ਜਾਲੀਆਂ ਹੀ ਬਲੇਟੀ ਦਾ ਛੁਆਂ ਛਾਂ ਜੀ ਲਾ ਕੇ ਮਾਰਦੇ ਆ ਪਰੇ, ਇਹਦੇ ਕੋਈ ਜਾਲੀ ਨਹੀਂ ਲਾਈ ਹਜੇ ਤੱਕ।
ਬਿਲਕੁਲ ਜੀ, ਜਾਲੀਆਂ ਕਰਨਾ ਪੈਂਦਾ। ਹਾਂਜੀ ਹਾਂਜੀ। ਠੀਕ ਹੈ ਜੀ।
ਇੰਨੀ ਬਰੀਕ ਜਾਲੀ ਆ, ਇਹਦੇ ਵਿੱਚ ਮਾੜਾ ਮੋਟਾ ਰੇਤਾ ਟੱਪਦਾ, ਰੇਨ ਨੇ ਵਿੱਚ ਦੀ ਮਾੜੀ ਮੋਟੀ ਟੱਪਦੀ, ਵੱਡੀ ਤੂੜੀ ਨਹੀਂ ਟੱਪਦੀ।
ਠੀਕ ਹੈ ਜੀ। ਹੂੰ ਹੂੰ।
ਮੰਨ ਲਾ ਰੇੜੀ ਦੀ ਟੈਨ ਵੀ ਬੰਦ ਹੋ ਜਾਊਗਾ।
ਤੂੜੀ ਨਹੀਂ। ਠੀਕ ਹੈ ਜੀ।
ਤੇ ਕੱਲੇ ਸਾਨੂੰ ਗੁੱਦਾ ਲਾਉਣੀਆਂ ਪੈਂਦੀਆਂ ਇੱਥੇ ਮਾੜੀਆਂ ਹੀ, ਤੇ ਬਸ ਇੱਕ ਸੰਨ ਚਲਾਉਣੀ ਪੈਂਦੀ ਆ। ਮਿੰਟ ਦੋਵਾਂ ਦੇ ਵਿੱਚ ਤਿਆਰ ਕਰ ਦਿੰਦਾ ਮੈਂ ਤੂੜੀ ਵਾਲੀ ਤੇ ਲਾਉਣ ਨੂੰ, ਨਹੀਂ ਲੋਕ ਅੱਧੀ ਦਿਹਾੜੀ ਲਾ ਆਉਂਦੇ ਟਰੈਕਟਰ ਸੈੱਟ ਕਰਨ ਵਾਸਤੇ ਤੂੜੀ ਵਾਲੀ।
ਠੀਕ ਹੈ ਜੀ। ਠੀਕ ਹੈ। ਇਹਦੇ ਵਿੱਚ ਤੁਸੀਂ ਮੈਂ ਇਹ ਤੋਂ ਬਾਅਦ ਲਿਆਉਣ ਤੋਂ ਬਾਅਦ ਇਹਨੂੰ ਕੋਈ ਰੈਨੋਵੇਟ ਵਗੈਰਾ ਕੋਈ ਕੁਝ ਕੀਤਾ ਇਹਦੇ ਉੱਤੇ?
ਬਸ ਕੱਲੀ ਆ ਛਤਰੀ ਲਵਾਈ ਸੀ ਕੰਪਨੀ ਵਾਲਿਆਂ ਦੀ ਲਵਾ ਲਈ ਸੀ ਇਹ ਵੀ, ਬਸ ਇੱਕ ਡੈਕ ਲਵਾਇਆ।
ਅੱਛਾ, ਛਤਰੀ ਇਹ ਕੰਪਨੀ ਤੁਹਾਡਾ ਜੀ?
ਹਾਂ, ਇੱਕ ਆ ਲਾਈਟਾਂ ਮਾੜੀਆਂ ਮੋਟੀਆਂ ਤਾਂ ਲੋੜ ਪੈਂਦੀ ਰਹਿੰਦੀ ਨਾ ਫਿਰ ਆਪਾਂ ਨੂੰ।
ਠੀਕ ਹੈ, ਠੀਕ ਹੈ। ਠੀਕ ਹੈ, ਛੋਟਾ ਮੋਟਾ ਕੰਮ ਜਿਹਾ ਇਹਦਾ ਕੀਤਾ ਸੀਗਾ।
ਹਾਂ,
ਤੇ ਹੋਰ ਬਾਈ ਜੀ ਇਹਦੀ ਕੋਈ ਖਾਸੀਅਤ, ਮਤਲਬ ਸਾਈਡ ਗੇਅਰ ਹੈ ਨਾ ਇਹ?
ਇਹ ਸਾਈਡ ਗੇਅਰ ਹੈ, ਪਲੇਟਫਾਰਮ ਫੁੱਲ ਖੁੱਲਾ। ਸਭ ਤੋਂ ਪਹਿਲਾਂ ਇਹਦੇ ਆਇਆ ਸੀ, ਹੁਣ ਤਾਂ ਹਰੇਕ ਟਰੈਕਟਰ ਤੇ ਦੇਣ ਲੱਗ ਗਏ ਨਾ।
ਠੀਕ ਹੈ ਜੀ।
ਆਰਾਮ ਨਾਲ ਬੰਦਾ ਐ ਬਹਿ ਜਾਂਦਾ ਜਿਵੇਂ ਰਿਸ਼ਤੇਦਾਰੀ ਚ ਬਹਿੰਦਾ ਜਾ ਕੇ।
ਅੱਛਾ, ਠੀਕ ਹੈ, ਜਿਹੜੀਆਂ ਮਤਲਬ ਇਹਦੇ ਪੈਰ ਰੱਖਣ ਵਾਲਾ ਸਾਰਾ ਪਲੇਟਾਂ ਕੱਪਾ ਜੀ।
ਹਾਂ, ਪੂਰਾ ਵਧੀਆ ਸਿਸਟਮ ਹੈ, ਬ੍ਰੇਕਾਂ ਬਰੂਕਾਂ ਹੈ। ਇੱਕ ਥਾਂ ਸਭ ਤੋਂ ਘੱਟ ਜਗ੍ਹਾ ਦੇ ਵਿੱਚ ਮੁੜਨ ਵਾਲਾ ਇਹ ਟਰੈਕਟਰ ਅੱਜ ਦੀ ਡੇਟ ਦੇ ਵਿੱਚ। ਜੌਂਡੀਅਰ ਨੂੰ ਆਖ ਦਿੰਦੇ ਨਾ, ਉਹਦੇ ਨਾਲ ਵੀ ਘੱਟ ਜਗ੍ਹਾ 'ਚ ਇੱਕੋ ਦਮ ਘੁੱਕਦਾ ਇਹ ਟਰੈਕਟਰ।
ਠੀਕ ਹੈ ਜੀ। ਇੱਕੋ ਦਮ ਘੁੱਕਦਾ ਜੀ।
ਜਮਾਂ ਅਜਮਾਇਆ ਹੋਇਆ ਲੋਕਾਂ ਨੇ ਇਹ ਚੀਜ਼, ਅਸੀਂ ਵੀ ਅਜਮਾਇਆ।
ਠੀਕ ਹੈ। ਹਾਂਜੀ, ਠੀਕ ਹੈ।
ਹੁਣ ਘੁਮਾ ਕੇ ਵੀ ਦਿਖਾ ਦਾਂਗੇ ਖਾਲੀ ਜਗ੍ਹਾ 'ਚ, ਇੱਕ ਐ ਨੱਪ ਕੇ ਨਾ ਉਦੋਂ ਵੀ ਘੱਟ ਜਗ੍ਹਾ 'ਚ ਮੁੜ ਜਾਂਦਾ, ਜਮਾਂ ਹੀ ਜਾਮ ਹੋ ਜਾਂਦਾ ਪਰਲਾ ਟਾਇਰ ਇੱਧਰਲੇ ਨਾਲ ਹੀ ਘੁੱਕ ਜਾਂਦਾ ਬਸ।
ਠੀਕ ਹੈ ਜੀ। ਹਾਂਜੀ।
ਇਹ ਮੰਨ ਲਾ ਸੁਪਰ ਸੀਡਰ ਤੇ ਜਦੋਂ ਆਪਾਂ ਮੱਥੇ ਤੋਂ ਮੋੜਦੇ ਆ, ਐ ਰੱਖੋ ਬ੍ਰੇਕ ਨਾਲ ਦੀ ਨਾਲ ਉਸੇ ਥਾਂ ਹੀ ਲੱਗ ਜੂਗਾ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਇਹਦਾ ਮਤਲਬ ਕਹਿਣ ਦਾ ਮਤਲਬ ਤੁਹਾਡਾ ਇਹ ਹੈ ਜੀ ਕਿ ਜੇ ਮੰਨ ਕੇ ਚੱਲੋ ਆਪਾਂ ਕਈ ਵਾਰੀ ਇਹ ਹੁੰਦਾ ਕਿ ਆਪਣੀ ਚੁਆਇਸ ਆਪਾਂ ਕਹਿੰਦੇ ਸਵਰਾਜ, ਜੌਂਡੀਅਰ, ਉਹ ਆਪਣੀਆਂ ਚੁਆਇਸ ਅਲੱਗ ਤੋਂ ਹਨਾ।
ਹੂੰ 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 ਹੂੰ
ਪਰ ਜੇ ਕਿਸੇ ਵੀਰ ਨੇ ਮੰਨ ਕੇ ਚੱਲੋ ਜਿਵੇਂ ਤੂੜੀ ਵਾਲੀ ਮਸ਼ੀਨ ਤੇ ਜਾਂ ਘਰ ਦੇ ਵਿੱਚ ਵਰਤਣ ਦੇ ਲਈ ਜਿਵੇਂ 8-9 ਲੱਖ ਰੁਪਈਆ ਲਾ ਕੇ ਚੰਗਾ ਟਰੈਕਟਰ ਲੈਣਾ, ਕੋਈ ਕੁਬੋਟਾ ਮਾੜਾ ਨਹੀਂਗਾ ਕਿ ਆਪਾਂ ਕਹਿ ਦਿੰਦੇ ਨਾ ਕਿ ਜੀ ਜਾਪਾਨ ਦੀ ਕੰਪਨੀ ਹੈ ਜਾਂ ਇਹ ਅਲੱਗ ਤੋਂ ਆ ਗਈ, ਆਪਾਂ ਜਿਹਦਾ ਨਾਂ ਹੀ ਨਹੀਂ ਸੁਣਿਆ ਹਨਾ ਜੀ।
ਹੂੰ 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 ਬਾਈ ਜੀ, ਹਾਂ
ਕਈ ਵਾਰੀ ਆਪਣੇ ਦਿਮਾਗ 'ਚ ਆਉਂਦਾ ਕਈ ਵਾਰੀ ਖਰਾਬੀ ਹੋ ਗਈ ਜਾਂ ਇਹੋ ਜਿਹਾ ਕੁਝ।
ਬਾਈ ਯਾਰ, ਜਦੋਂ ਅਸੀਂ ਲਿਆਂਦਾ ਨਾ, ਸਾਡੇ ਆਸੇ-ਪਾਸੇ 20-25 ਪਿੰਡਾਂ 'ਚ ਅਸੀਂ ਲੈ ਕੇ ਆਏ ਸੀਗੇ, ਕਿਸੇ ਨੇ ਨਹੀਂ, ਸਭ ਤੋਂ ਪਹਿਲਾਂ ਆਪਾਂ ਲਿਆਂਦਾ ਸੀਗਾ।
ਹੂੰ ਹੂੰ। ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਮੰਨ ਲਾ ਤੂੰ ਯਾਰ, ਇਹ ਐਂ ਨੀਗਾ ਵੀ ਹੁਣ ਵਰਤਣ ਵਾਸਤੇ ਵੀ ਖੇਤੀਬਾੜੀ ਕਰ ਲਈ ਹੋ ਗਏ। ਇਹ ਤਾਂ ਮੰਨ ਲਾ ਪੀਟੀਓ ਪਾਵਰ ਇਹਦੀ ਸਿੱਧੀ ਆ, ਡਾਇਰੈਕਟ ਦਿੱਤੀ ਹੋਈ ਆ, ਪਾਵਰ ਫੁੱਲ ਮਿਲਦੀ ਪੀਟੀਓ ਨੂੰ।
ਹੂੰ। ਠੀਕ ਹੈ ਜੀ।
ਕੋਈ ਬੇਲਰ ਚਲਾਉਣਾ, ਤੂੜੀ ਵਾਲੀ ਚਲਾਉਣੀ ਆ, ਫੁੱਲ ਪਾਵਰ ਨਾਲ ਸਿੱਟਦਾ ਪਿੱਛੇ ਜਾਵਾਂ।
ਫੁੱਲ ਪਾਵਰ ਹੈ ਜੀ।
ਜਿਵੇਂ ਬੇਲਰਾਂ ਤੇ ਬਾਹਲਾ ਕਾਮਯਾਬ ਆ ਇਹ ਟਰੈਕਟਰ, ਜਿੰਨਾ ਕੋਲ ਪਤਾ ਉਹ ਤਾਂ ਉਹੀ ਲਾਉਂਦੇ ਆ।
ਠੀਕ ਹੈ ਜੀ।
ਮੰਨ ਲਾ ਗੱਠਾਂ ਨਹੀਂ ਆਪਣੀਆਂ ਬਣਦੀਆਂ, ਇਹ ਲਾ ਕੇ ਰੱਖਦੇ ਆ, ਫੱਟੇ ਚੱਕੀ ਤੇਰੇ ਆਉਂਦਾ।
ਠੀਕ ਹੈ, ਅੱਛਾ, ਹਾਂ, ਛੋਟੀਆਂ ਗੱਠਾਂ ਵਾਲੇ। ਹਾਂਜੀ ਹਾਂਜੀ।
ਇੱਕ ਇਹਦੀ ਉਹ ਪੈਕਅਪ ਬਾਹਲੀ ਹੈ, ਨਾਲ ਦੀ ਨਾਲ ਜਦੋਂ ਕਈ ਦਬਦਾ ਕਿਤੇ ਉਹਦੀ ਉੱਠ ਖੜਦਾ, 100 ਚੱਕਰ ਤੋੜਦਾ।
ਠੀਕ ਹੈ ਜੀ। ਹੂੰ ਹੂੰ, ਉਦੋਂ ਉੱਠ ਖੜਦਾ।
ਮੰਨ ਲਾ ਜਦੋਂ ਤੂੜੀ ਵਾਲੇ ਤੇ ਚਲਾਉਣੇ ਅਸੀਂ, 100 ਚੱਕਰ ਹੀ ਤੋੜਦਾ।
ਹੂੰ ਹੂੰ ਹੂੰ। ਠੀਕ ਹੈ ਜੀ, ਠੀਕ ਹੈ।
ਬੜੀ ਵਧੀਆ ਚੀਜ਼। ਆਹ ਵੇਖੋ ਤੁਸੀਂ ਯਾਰ, ਆਹ ਚੀਜ਼ਾਂ ਵੇਖੋ ਹੁਣ, ਆਹ ਛੋਟਾ ਜਿਹਾ ਦਿੱਤਾ ਨਾ ਜਿਹੜਾ ਆਹ, ਇੱਥੋਂ ਦੀ ਤੇਲ ਪੈ ਜਾਂਦਾ ਵੇ, ਕੋਈ ਬਾਹਲਾ ਕੁਛ ਕਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਮਤਲਬ ਜਿਹੜਾ ਉਹ ਕਰਨਾ, ਇੱਥੋਂ ਹੀ ਤੇਲ ਪੈ ਜਾਂਦਾ ਇਹਦੇ।
ਠੀਕ ਹੈ। ਠੀਕ ਹੈ ਜੀ।
ਹਵਾ ਕੱਢਣੀ ਸਭ ਤੋਂ ਸੌਖੀ ਹੈ। ਇੱਕ ਮਿੰਟ ਮੈਂ ਚੱਕ ਕੇ ਦਿਖਾਵਾਂ ਤੈਨੂੰ।
ਠੀਕ ਹੈ ਜੀ।
ਹਵਾ ਆਮ ਟਰੈਕਟਰਾਂ ਦੇ ਨਟ ਨੁਟ ਖੋਲਣੇ ਪੈਂਦੇ ਹੈਗੇ, ਇਹਦੇ ਰੱਖ ਲੈ ਤੂੰ ਵੀ ਬਸ।
ਠੀਕ ਹੈ ਜੀ।
ਜਦੋਂ ਹਵਾ ਕਈ ਵਾਰੀ ਲੈ ਜਾਂਦਾ ਜਾਂ ਮੰਨ ਲਾ ਟੈਂਕੀ ਸਾਫ਼ ਕਰਦੇ, ਫਿਲਟਰ ਬਦਲਦੇ ਆ, ਆਹ ਜਿਹੜੀ ਫਿਰਕੀ ਜੀ ਆਹ ਵੇ, ਬਸ ਇਹਨੂੰ ਖੋਲ ਕੇ ਟਰੈਕਟਰ ਸਟਾਰਟ ਕਰ ਦੇਣਾ, ਜਦੋਂ ਸਟਾਰਟ ਹੋ ਗਿਆ ਇਹਨੂੰ ਐ ਕਰ ਦੇਣਾ, ਇੰਨੇ ਟਾਈਮ 'ਚ ਹਵਾ ਬਾਹਰ ਇਹਦੀ, ਹੋਰ ਇੰਨੇ ਟਾਈਮ 'ਚ ਹਵਾ ਨਿਕਲ ਜਾਂਦੀ ਹੈ ਇਹਦੀ।
ਠੀਕ ਹੈ ਜੀ। ਹਾਂਜੀ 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 ਹਾਂਜੀ। ਨਾਲ ਦੀ ਨਾਲ ਕਰ ਦੇਣਾ, ਹਵਾ ਇੱਥੋਂ ਹੀ ਮਤਲਬ ਨਿਕਲ ਜਾਂਦੀ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇੱਕ ਤੁਸੀਂ ਐਂ ਵੇਖੋ ਯਾਰ, ਤੁਸੀਂ ਆਹ ਟਰੈਕਟਰ ਕੁਆਲਿਟੀ ਦੇਖੋ ਬਣਾਈ ਯਾਰ, ਇਹਦੀ ਕੁਆਲਿਟੀ ਐ ਨਾ, ਇੱਕ ਚੀਜ਼ ਚਿਣ ਕੇ ਰੰਗ ਦੇਖੋ ਤੁਸੀਂ ਕਿੰਨਾ ਸੋਹਣਾ। ਆਮ ਟਰੈਕਟਰ ਤੁਸੀਂ ਵੇਖਿਆ ਹੋਰ ਹੀ ਫੋੜੇ ਜਿਹੇ ਹੋਏ ਹੁੰਦੇ ਉੱਤੇ, ਆਹ ਚੀਜ਼ਾਂ ਦੇ ਫੋੜੇ ਜਿਹੇ ਹੋਰ ਹੀ, ਇਹਦੇ ਹੱਥ ਮਾਰ ਕੇ ਦੇਖੋ ਮੁਲਾਇਮ ਮੁਲਾਇਮ ਪਿਆ ਸਾਰਾ ਜੀ।
ਥੋੜੇ ਜਿਹੇ ਹੋ ਜਾਂਦੇ ਆ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਇਹਦੀ ਮੰਨ ਲਾ ਵੀ ਇੱਕ ਆਹ ਪਾਵਰ ਸਟੀਅਰਿੰਗ ਡਬਲ ਐਕਟਿੰਗ ਇਹਦੇ 'ਚ, ਡਬਲ ਐਕਟਿੰਗ 'ਚ ਮੰਨ ਲਾ ਵੀ ਇੱਕ ਤਾਂ ਰੈਲਾ ਵੱਧ ਰਹਿੰਦਾ, ਇੱਕ ਸਿੰਗਲ ਸਾਈਡਡ ਹੁੰਦੇ ਜਿਵੇਂ ਨਿਊ ਹਾਲੈਂਡ ਦੇ ਆਉਂਦੇ ਆ, ਉਹ ਥੋੜ੍ਹਾ ਜਿਹਾ ਜ਼ੋਰ ਲਵਾਉਂਦੇ ਆ ਹਜੇ ਵੀ ਬੰਦੇ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਮਤਲਬ ਡਬਲ ਐਕਟਿੰਗ ਜ਼ੋਰ ਬਹੁਤ ਘੱਟ ਲੱਗਦਾ ਟਰੈਕਟਰ। ਜਿਹੜੇ ਵੀ ਟਰੈਕਟਰ ਦੇ ਆਉਂਦੇ ਮੰਨ ਲਾ ਦੇਸੀ ਪ੍ਰੀਤ ਦੇ ਹੁਣ ਆਉਂਦੇ ਜਿਵੇਂ, ਉਹਨਾਂ ਦੇ ਡਬਲ ਐਕਟਿੰਗ ਹੀ ਲੱਗਿਆ ਤੇ ਬਹੁਤ ਵਧੀਆ ਚੀਜ਼ ਹੈ ਡਬਲ ਐਕਟਿੰਗ ਪਾਵਰ ਸਟੀਅਰਿੰਗ ਵਾਲਾ ਜਿਹੜਾ ਸਿਸਟਮ ਲੱਗਿਆ ਇਹਦੇ ਤੇ।
ਠੀਕ ਹੈ ਜੀ, ਠੀਕ, ਠੀਕ ਹੈ ਜੀ।
ਮੰਨ ਲਾ ਇੱਕ ਉਹ ਸਾਨੂੰ ਉਦੋਂ ਇੱਕ ਹੀ ਕਮੀ ਸੀ ਮੰਨ ਲਾ ਜਿਹੜੀ ਮੇਨ ਸਾਨੂੰ ਲੱਗੀ ਜਦੋਂ ਅਸੀਂ ਲਿਆ ਇਹ।
ਹਾਂਜੀ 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 ਹਾਂਜੀ।
ਇਹ 2 ਸਪੀਡ ਹੈ, ਉਹ ਇਹਨਾਂ ਨੇ ਹੁਣ ਕੱਢਤੀ ਹੈ, ਆਹ ਸਿਸਟਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਡੀਓ ਬਹੁਤ ਆਈਆਂ ਇਹਦੇ ਬਾਰੇ ਜਦੋਂ ਅਸੀਂ ਲਿਆ ਹਨਾ, ਖੁੱਲੇ ਜਿਹੇ ਪਏ ਧੂੰਆਂ ਜਿਹਾ ਮਾਰੀ ਜਾਂਦੇ, ਬਹੁਤ ਲੋਕਾਂ ਨੇ ਹੋਰ ਕੰਪਨੀਆਂ ਨੇ ਮੰਨ ਲਾ ਇਹਨੂੰ ਉਹ ਕੀਤਾ ਲੋਕਾਂ ਨੂੰ ਵੀ ਯਾਰ ਇਹ ਨਾ ਲੈਣ, ਡਰ ਜਾਣ ਲੋਕ ਵੀ ਇਹਦਾ ਖਰਾਬ ਹੋ ਜਾਂਦਾ, ਪੁੱਛਦਾ ਨਹੀਂ ਕੋਈ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਖਰਾਬ ਹੋ ਜਾਂਦਾ। ਠੀਕ ਹੈ ਜੀ।
ਯਾਰ ਐ ਨਹੀਂ, ਹੁਣ ਕੋਈ ਵੀ ਕੰਪਨੀ ਮੰਨ ਲਾ ਤੂੰ ਸਵਰਾਜ ਮੰਨ ਲਾ, ਨਿਊ ਹਾਲੈਂਡ ਮੰਨ ਲਾ, ਇੱਕ ਅੱਧਾ ਪੀਸ ਤਾਂ ਡਿਫੈਕਟਡ ਆਉਂਦਾ ਹੀ ਆਉਂਦਾ ਉਹਨਾਂ 'ਚ।
ਹੂੰ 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 ਹੂੰ। ਸਹੀ ਗੱਲ ਹੈ ਜੀ।
ਹੁਣ ਐਂ ਤਾਂ ਹੈ ਨਹੀਂ ਜੀ ਇੱਕ ਚੀਜ਼ ਮਾੜੀ ਨਿਕਲੀ ਤਾਂ ਮੁੜ ਕੇ ਸਾਰੀ ਕੰਪਨੀ ਮਾੜੀ ਹੋਊਗੀ।
ਹੂੰ।
ਐਂ ਤਾਂ ਹੁਣ ਪਿੰਡ 'ਚ ਬੰਦੇ ਵੀ ਮਾੜੇ ਹੁੰਦੇ ਆ, ਇੱਕ ਬੰਦਾ ਮਾੜਾ ਸਾਰਾ ਪਿੰਡ ਤਾਂ ਨਹੀਂ ਮਾੜਾ ਹੁੰਦਾ।
ਠੀਕ ਹੈ ਜੀ। ਇਹਦਾ ਕੀ ਮਤਲਬ ਹੈ ਜੀ? 3 ਇਅਰ ਵਾਰੰਟੀ ਮਤਲਬ ਜੀ?
ਇਹ 3 ਸਾਲਾਂ ਦੀ ਗਾਰੰਟੀ ਆ ਮੰਨ ਲਾ, ਇਹ ਘੰਟਿਆਂ ਦੇ ਹਿਸਾਬ ਨਾਲ ਵੀ ਦੇ ਦਿੰਦੇ ਆ, 3 ਸਾਲਾਂ ਦੀ ਫੁੱਲ ਗਾਰੰਟੀ, ਕੁਛ ਵੀ ਹੁੰਦਾ ਤਾਂ ਮੰਨ ਲਓ ਸੈੱਟ ਕਰਕੇ ਦੇਣਗੇ ਸਾਰਾ ਕੁਛ, ਉਹਨਾਂ ਦੀ ਜ਼ਿੰਮੇਵਾਰੀ ਹੈ, ਗਾਰੰਟੀ ਹੈ।
ਹੂੰ ਹੂੰ। ਕੁਝ ਵੀ ਹੁੰਦਾ ਜੀ। ਆਪੇ ਉਹਨਾਂ ਦੀ ਜ਼ਿੰਮੇਵਾਰੀ ਹੈ। ਆ ਕੇ ਚੈੱਕ ਸੈੱਟ ਕਰਦੇ ਕਿ ਉੱਥੇ ਲੈ ਜਾਣਾ ਪੈਂਦਾ?
ਪਹਿਲੀ ਗੱਲ ਸਾਨੂੰ ਤਾਂ ਲੋੜ ਹੀ ਨਹੀਂ ਪਈ, ਅਸੀਂ ਤਾਂ ਸਰਵਿਸ ਵੀ ਆਪ ਕਰਦੇ ਹਾਂ ਘਰੇ, ਘਰੇ ਵੀ ਨਹੀਂ ਸੱਦਿਆ ਅਸੀਂ ਤਾਂ ਉਹਨਾਂ ਨੂੰ।
ਲੋੜ ਹੀ ਨਹੀਂ ਪਈ। ਠੀਕ ਹੈ ਜੀ। ਉਹ ਮਤਲਬ ਹੈ। ਠੀਕ ਹੈ ਜੀ। ਅੱਛਾ, ਠੀਕ ਹੈ। ਹੁਣ ਜਿਵੇਂ ਆਪਣੇ ਕੋਈ ਮੁਕਤਸਰ ਜ਼ਿਲ੍ਹੇ ਚੋਂ ਜਾਂ ਮਤਲਬ ਬਠਿੰਡੇ ਜ਼ਿਲ੍ਹੇ ਚੋਂ ਲੈਣਾ ਚਾਹੁੰਦਾ ਬੰਦਾ, ਆਮ ਏਜੰਸੀਆਂ ਆ ਗਈਆਂ ਇੱਥੇ ਜੀ?
ਹਾਂ, ਏਜੰਸੀਆਂ ਆ ਗਈਆਂ ਬਠਿੰਡੇ ਵੀ, ਆਪਣੇ ਇੱਥੇ ਮੁਕਤਸਰ ਵੀ ਆ, ਮਲੋਟ ਵੀ ਆ।
ਮੁਕਤਸਰ ਵੀ ਹੈਗੀ ਹੈ ਜੀ। ਠੀਕ ਹੈ।
ਬਾਕੀ ਯਾਰ ਜਿਹਨੂੰ ਕੰਮ ਦੇ ਹਿਸਾਬ ਨਾਲ ਲਓ ਟਰੈਕਟਰ, ਮੈਂ ਤਾਂ ਨਾ।
ਬਾਕੀ ਇਹ ਹੈ ਨਾ ਬਾਈ ਜੀ, ਆਪਾਂ ਤਾਂ ਇਹ ਕਹਿਣੇ ਆ ਕਿ ਜੇ ਕਿਸੇ ਵੀਰ ਦੀ ਚੁਆਇਸ ਹੁੰਦੀ ਕਿ ਉਹਨਾਂ ਨੇ ਟਰੈਕਟਰ ਕੁਬੋਟਾ ਲੈਣਾ ਨਾ ਜੀ, ਬਾਈ ਦਾ ਅਸੀਂ ਨੰਬਰ ਵੀ ਉੱਪਰ ਲਿਖ ਦਿਆਂਗੇ।
ਹਾਂ,
ਤੁਸੀਂ ਬਾਈ ਨਾਲ ਆ ਕੇ, ਸਾਹਿਬ ਜਾਂਦਾ ਪਿੰਡ ਹੈ ਜੀ ਜਿਹੜਾ ਚੋਟੀਆਂ ਦੇ ਰਾਸਤਾ ਜਾਂਦਾ, ਉੱਥੇ ਬਾਈ ਦਾ ਘਰ ਹੈ। ਤੁਸੀਂ ਆ ਕੇ ਬਾਈ ਨਾਲ ਗੱਲਬਾਤ ਵੀ ਕਰ ਸਕਦੇ ਆ ਤੇ ਬਾਈ ਤੋਂ ਹੋਰ ਜਾਣਕਾਰੀ ਵੀ ਲੈ ਸਕਦੇ ਆ।
ਇਹ ਆਹ ਵੇਖੀ ਇਧਰ, ਆਹ ਜਿਹੜਾ ਸਟਾਰਟਰ ਹੈ ਇਹਦਾ ਸਟਾਰਟ ਕਰਨ ਵਾਲਾ ਵੀ ਜਮਾ ਛੋਟਾ ਜਿਹਾ ਐਡਾ, ਆਮ ਟਰੈਕਟਰਾਂ ਦੇ ਦੇਖ ਲਈ ਐਡੇ ਐਡੇ ਹੁੰਦੇ ਆ, ਜਮਾ ਛੋਟਾ, ਕਿਉਂਕਿ ਪਾਵਰ ਬਹੁਤ ਘੱਟ ਲੈਂਦਾ ਮੰਨ ਲਾ ਜਦੋਂ ਸਟਾਰਟ ਹੁੰਦਾ ਇਹ।
ਹਾਂਜੀ ਹਾਂ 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 ਹੂੰ ਹੂੰ। ਚੱਲ ਠੀਕ ਹੈ ਜੀ, ਠੀਕ ਹੈ,
ਆ ਬੈਟਰੀ ਤੁਸੀਂ ਵੇਖੀ ਜਮਾ ਛੋਟੀ ਜੀ ਹੈ, ਇਹ ਬੁਲਟ ਦੀ ਬੈਟਰੀ ਨਾਲ ਵੀ ਸਟਾਰਟ ਹੋ ਜਾਂਦਾ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ।
ਐਦੂ ਅੱਧੀ ਹੁੰਦੀ ਹੈ ਬੁਲਟ ਦੀ ਬੈਟਰੀ, ਇੰਨੀ ਹੁੰਦੀ ਹੈ ਸਿਰਫ, ਤੇ ਬੁਲਟ ਦੀ ਬੈਟਰੀ ਨਾਲ ਸਟਾਰਟ ਹੋ ਜਾਂਦਾ।
ਠੀਕ ਹੈ ਜੀ। ਹਾਂ ਹਾਂ ਹਾਂ।
ਆਮ ਟਰੈਕਟਰ ਸਟਾਰਟ ਨਹੀਂ ਹੁੰਦਾ ਬੁਲਟ ਦੀ ਬੈਟਰੀ ਨਾਲ, ਇੰਨਾ ਰੈਲਾ ਇਹ ਮੰਨ ਲਾ ਚੱਲਣ 'ਚ।
ਸਟਾਰਟ ਹੋ ਜੀ। ਠੀਕ ਹੈ ਜੀ। ਮਤਲਬ ਆਪਾਂ ਹਰੇਕ ਪਾਸੋਂ ਦੇਖੀਏ ਤੇ ਖਾਸੀਅਤ ਹੀ ਹੈ, ਜਿਹੜੀਆਂ ਤੁਸੀਂ ਕਹਿੰਦੇ ਸੀ ਦੋ ਤਿੰਨ ਕਮੀਆਂ, ਉਹ ਇਹਨਾਂ ਨੇ ਕੰਪਨੀ ਵੱਲੋਂ ਕੱਢ ਦਿੱਤੀਆਂ ਗਈਆਂ ਦੇ ਵਿੱਚ, ਹਨਾ ਜੀ।
ਹਾਂ ਹਾਂ ਐ ਯਾਰ ਕੋਈ ਟਰੈਕਟਰ ਵੀ ਪ੍ਰੋਪਰ ਨਹੀਂ ਹੈਗਾ, ਮੈਨੂੰ ਦੱਸ ਦੇ ਕਿਹੜਾ ਬੰਦਾ।
ਐਂ ਤਾਂ ਹਰੇਕ ਚੀਜ਼ ਤੇ ਐਂ ਤਾਂ ਕਿ ਜੱਗ ਤੇ ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਕਿ ਜਿਹੜੀ 100% ਹੀ ਹੋਵੇ।
ਹਾਂ, ਐਂ ਤਾਂ ਹੁਣ ਰੱਖ ਲਾ ਤੂੰ ਵੀ ਟਰਾਲੀ ਜੋੜ ਲੈਂਦੇ ਲੋਕ ਟਰੈਕਟਰ ਤੇ, ਉਹ ਜੋ ਟਰਾਲੀ ਜੋੜ ਲੈਂਦੇ ਮੰਨ ਲਾ, ਆਵਾਜ਼ ਕਰਨ ਕੋਈ ਟਰੈਕਟਰ ਆਵਾਜ਼ ਕਰੂਗਾ ਹੀ ਕਰੂਗਾ।
ਚਲੋ ਆਪਾਂ ਮੰਨਦੇ ਹਾਂ ਨਾ। ਹੂੰ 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 ਹੂੰ। ਠੀਕ ਹੈ ਜੀ। ਕਰੂਗਾ, ਠੀਕ ਹੈ।
ਉਹ ਮੰਨ ਲਾ ਹੁਣ ਤੂੰ ਇੱਕੇ ਟਰਾਲੀ ਤੇ ਜੋੜਨੇ, ਕੁਦਰਤੀ ਜੁੜ ਜਾਂਦਾ, ਹੋਰ ਟਰਾਲੀ ਤੇ ਵੀ ਰੇਤਾ ਮਿੱਟੀ ਹੁੰਦਾ ਤੇਲ ਦੇ ਵਿੱਚ, ਉਦੋਂ ਘੀਂ ਘੀਂ ਕਰਨ ਲੱਗ ਜਾਂਦਾ।
ਹੂੰ ਹੂੰ
ਹੁਣ 36 30 ਆਪਣੇ ਕੋਲੇ, ਉਹ ਵੀ ਐਂ ਕਰਨ ਲੱਗ ਜਾਂਦਾ। ਇਹਦੇ ਨਾਲ ਟਰੈਕਟਰ ਵਾਲਿਆਂ ਨੂੰ ਬੇਨਤੀ ਹੈ ਮੰਨ ਲਾ ਉਹ ਸਹੀ ਜਾਣਕਾਰੀ ਪਿੰਡਾਂ ਵਾਲਿਆਂ ਤੋਂ ਲੈਣ, ਜਿਹੜੇ ਏਜੰਸੀਆਂ ਵਾਲੇ ਆ।
ਹੂੰ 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 ਹੂੰ
ਸਭ ਤੋਂ ਵੱਡਾ ਦੁੱਖ ਆਹ ਬਾਈ ਜੀ, ਇਹਦੇ ਸਪੈਸ਼ਲ ਟੈਂਕੀ ਲਾਉਣ, ਨੇ ਟਰਾਲੀ ਚੱਕਣ ਵਾਲੇ ਜੈਕ ਸਿਸਟਮ ਸਾਰਾ ਅੱਡ ਲਾਉਣ ਵੀ ਟਰੈਕਟਰ ਦੇ ਤੇਲ ਹੋਰ ਕਿਸੇ ਚੀਜ਼ ਨਾਲ ਟੱਚ ਵੀ ਨਾ ਕਰੇ, ਰੇਤਾ ਮਿੱਟੀ ਨਾ ਆਵੇ।
ਹੂੰ ਹੂੰ। ਠੀਕ ਹੈ ਜੀ।
ਮੰਨ ਲਾ ਇਹਦੇ ਜਿਹੜਾ ਸਿਸਟਮ ਹੁੰਦਾ, ਗੇਅਰ ਸਿਸਟਮ ਹੁੰਦਾ, ਇਹਦੇ ਵਿੱਚ ਜਦੋਂ ਰੇਤਾ ਮਿੱਟੀ ਆਉਂਦਾ ਉਦੋਂ ਆਵਾਜ਼ ਕਰਦਾ, ਉਹਦੀ ਇਹਦੀ ਲਾਈਫ ਘਟਦੀ ਆ।
ਠੀਕ ਠੀਕ ਹੈ ਜੀ, ਠੀਕ ਹੈ।
ਅਸੀਂ ਹਜੇ ਤੱਕ ਇੱਕ ਵਾਰੀ ਟਰਾਲੀ ਤੇ ਲਾਇਆ, ਉਸ ਤੋਂ ਬਾਅਦ ਕਿਸੇ ਟਰਾਲੀ ਤੇ ਨਹੀਂ ਲਾਇਆ ਹੈਗਾ। ਸਾਫ਼ ਕਰਕੇ ਜੈਕ ਲਾਇਆ ਸੀਗਾ ਤੇ ਇਹ ਬ੍ਰੇਕ ਬਰੂਕ ਜਮਾਂ ਨਹੀਂ ਕਦੇ ਵੀ ਖਰਾਬ ਹੋਈ ਇਹਦੇ।
ਠੀਕ, ਸਾਫ ਕਰ। ਠੀਕ ਹੈ ਜੀ, ਠੀਕ ਹੈ।
ਨਹੀਂ ਜ਼ਿਆਦਾਤਰ ਲੋਕ ਸਿੱਧੀ ਲਾ ਲੈਂਦੇ ਟਰਾਲੀ ਤੇ ਉਹ ਮੁੜ ਕੇ ਬ੍ਰੇਕ ਵੀ ਲੱਗਣੋਂ ਹਟ ਜਾਂਦੇ, ਨਾਲੇ ਆਵਾਜ਼ ਆਉਂਦੀ ਇਸ ਦੀ, ਬਹੁਤ ਕੁਛ ਹੋ ਜਾਂਦਾ ਕੰਮ।
ਹੂੰ ਹੂੰ ਹੂੰ। ਠੀਕ ਹੈ ਜੀ।
ਬਾਕੀ ਇਹ ਪਲੇਟਫਾਰਮ ਬਹੁਤ ਵਧੀਆ ਬਾਈ ਜੀ ਇਹਦਾ।
ਠੀਕ ਹੈ ਜੀ।
ਬਾਕੀ ਨਾ ਯਾਰ ਦੇਖਿਆ ਜਾਵੇ ਲਿਫਟ ਕਪੈਸਿਟੀ ਮੰਨ ਲਾ ਇਹਦੀ ਹੈ ਤਾਂ ਵਧੀਆ ਲਿਫਟ, ਪਰ ਥੋੜੇ ਜਿਹੇ ਪੁਆਇੰਟ ਘੱਟ ਹੈ ਇਹਦੇ 'ਚ, ਜਿਹਦੇ ਕਰਕੇ ਲਿਫਟ ਥੋੜੀ ਕੰਟਰੋਲ ਘੱਟ ਕਰਦਾ।
ਠੀਕ ਹੈ ਜੀ, ਹਾਂਜੀ। ਠੀਕ ਹੈ ਜੀ।
ਮੰਨ ਲਾ ਅੱਖਾਂ ਮੀਚ ਕੇ ਵੀ ਕੋਈ ਬੰਦਾ ਨਾ।
ਠੀਕ ਹੈ ਜੀ।
ਸਭ ਤੋਂ ਵਧੀਆ ਲਿਫਟ ਆ ਜਿਹੜੀ ਉਹ ਨਿਊ ਹਾਲੈਂਡ ਵਾਲੇ ਟਰੈਕਟਰਾਂ ਦੀ ਆ, ਹੁਣ ਤੱਕ ਕੋਈ ਬਣਿਆ ਰਹੇ, ਜਾਂ ਆਸ਼ਰੇ ਵਾਲਿਆਂ ਦੀ ਆ, ਆਇਸ਼ਰ ਵਾਲਿਆਂ ਦੀ ਨਾ ਬੈਸਟ ਕਰਤੀ ਉਹਨਾਂ ਨੇ ਜਿਵੇਂ ਲਿਫਟ ਜਿਹੜੀ ਆਪਣੀ ਸੈਂਸਿੰਗ ਆ, ਜਿਹਦੇ ਨਾਲ ਟਰੈਕਟਰ ਯਾਰ ਮੰਨ ਲਾ ਸਲਿੱਪ ਘੱਟ ਲੈਂਦਾ ਤੇ ਮੰਨ ਲਾ ਸੈਂਸਿੰਗ ਨਾਲ ਵਧੀਆ ਵਾਹੁੰਦਾ ਜਾਂਦਾ ਟਰੈਕਟਰ।
ਹੂੰ ਹੂੰ ਹੂੰ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਥੋੜੀ ਲਿਫਟ ਸੈਂਸਿੰਗ ਘੱਟ ਹੈਗੀ।
ਠੀਕ ਹੈ ਜੀ।
ਇਹਦੇ ਵਾਸਤੇ ਬਾਈ ਜੀ ਟਾਇਰ ਰੇਡੀਅਲ ਜ਼ਰੂਰੀ ਆ।
ਹੂੰ ਹੂੰ ਹੂੰ।
ਪਹਿਲੀ ਗੱਲ ਰੇਡੀਅਲ ਟਾਇਰ ਹੀ ਪਾਓ ਤੁਸੀਂ, ਨਵੇਂ ਕੋਈ ਵੀ ਲੈਣੇ ਜਦੋਂ ਰੇਡੀਅਲ ਟਾਇਰ ਪਾਓ ਬਸ ਚੁੱਪ ਕਰਕੇ ਕਿਸੇ ਵੀ ਟਰੈਕਟਰ ਦੇ ਪਾਉਣੇ ਆ, ਫੇਰ ਸਹੀ ਮੰਨ ਲਾ ਚੱਲਦਾ ਖਿੱਚ ਕੇ, ਨਹੀਂ ਸਲਿੱਪ ਹੀ ਕੱਢੀ ਜਾਂਦਾ ਟਰੈਕਟਰ ਕੋਈ ਵੀ ਹੈ ਭਾਵਾਂ ਦੀ।
ਠੀਕ ਹੈ ਜੀ, ਠੀਕ ਹੈ। ਨਹੀਂ ਠੀਕ ਹੈ, ਸਹੀ ਹੈ ਜੀ। ਓਕੇ ਜੀ, ਠੀਕ।
ਆਮ ਟਰੈਕਟਰ ਆਪਣੇ ਸਿੱਧੇ ਆਉਂਦੇ ਆ, ਮੰਨ ਲਾ ਡੈਕਸ਼ਨ ਵਾਲੇ ਤਾਂ ਪਾਵਰ ਵੱਧ ਬਣਾਉਂਦੇ, ਇਹ ਸਿੱਧਾ ਮੰਨ ਲਾ ਐਕਸ਼ਨ ਵਾਲਾ ਇਹ, ਤੇ ਇਹ ਮੰਨ ਲਾ ਸਲਿੱਪ ਕੱਢਦੇ ਆ ਟਰੈਕਟਰ ਕੋਈ ਵੀ ਆ।
ਹੂੰ ਹੂੰ।
ਮੰਨ ਲਾ ਸਵਰਾਜ ਲੈ ਲਓ ਤੁਸੀਂ ਭਾਵਾਂ ਦੀ, ਇਹ ਸਲਿੱਪ ਕੱਢਣੀ ਘੰਗਾਉਣਾ ਹੀ ਹੈ ਇਹਨੇ ਟਾਇਰ।
ਠੀਕ ਹੈ ਜੀ।
ਤੇ ਆਮ ਤੁਸੀਂ ਦੂਜੇ ਡੈਕਸ਼ਨ ਵਾਲੇ ਟਰੈਕਟਰ ਜਿਵੇਂ 3630 ਹੋ ਗਿਆ, 3630 ਹੈ, ਉਹ ਬਹੁਤ ਘੱਟ ਸਲਿੱਪ ਲੈਂਦਾ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਵਹਾਈ ਦੇ ਵਿੱਚ ਬੈਸਟ ਹੈ, ਉਹਦੀ ਲਿਫਟ ਕਪੈਸਿਟੀ ਸਭ ਤੋਂ ਵਧੀਆ ਚੀਜ਼ ਆ ਉਹ ਲਿਫਟ ਦੇ ਵਿੱਚ।
ਠੀਕ ਹੈ ਜੀ।
ਹਾਂ, ਬਾਕੀ ਵਧੀਆ ਚੀਜ਼ ਆ ਬਾਈ ਜੀ, ਆ ਖੁੱਲਾ ਪਲੇਟਫਾਰਮ ਆ, ਜਾਂ ਨਿਆਰੇ ਨਾਲ ਬੈਠ ਥੱਕਦਾ ਘੱਟ ਹੈ ਤੇ ਬੰਦਾ।
ਠੀਕ ਹੈ ਜੀ। ਹਾਂ, ਬਾਕੀ ਬਈ, ਬਾਕੀ ਹਾਂ, ਜਿਹੜੀ ਸਭ ਤੋਂ ਗੱਲ ਹੁੰਦੀ ਹੈ ਯਾਰ, ਹਰੇਕ ਦੀ ਅਲੱਗ-ਅਲੱਗ ਚੁਆਇਸ ਹੁੰਦੀ ਹੈ, ਪਰ ਇੱਕ ਵਾਰੀ ਇਹਦੇ ਬਾਰੇ ਯਾਰ ਆਪਾਂ ਨੂੰ ਜਾਣਕਾਰੀ ਜਾਂ ਕੰਪਨੀ ਦੇ ਵੱਲੋਂ ਪੁੱਛਗਿੱਛ ਜ਼ਰੂਰ ਕਰਨੀ ਚਾਹੀਦੀ ਹੈ ਕਿ ਜਿਸ 8-9 ਲੱਖ ਰੁਪਈਆ ਲਾਉਣਾ ਹੈ, ਤੇ ਇਹ ਵੀ ਮਤਲਬ ਇੱਕ ਬ੍ਰਾਂਡ ਪੂਰਾ ਚੰਗਾ ਬਣ ਚੁੱਕਿਆ ਜੀ।
ਹਾਂ। ਹੂੰ।
ਬਾਕੀ ਤੁਸੀਂ ਭੁੱਲਰ ਤੋਂ ਵੀ ਜਾਣਕਾਰੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਹ ਟਰੈਕਟਰ ਦੀ ਜਾਂ ਮੰਨ ਕੇ ਚੱਲੋ ਜੀ ਆਪਾਂ 3630 ਦੀ ਜਾਣਕਾਰੀ ਲੈਣੀ ਹੋਵੇ ਤੇ ਭੁੱਲਰ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ। ਤੇ ਸੋ thank you ਸਾਰੇ ਵੀਰਾਂ ਦਾ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।